ਦੇਖੋ ਜੀ, ਅਸੀਂ ਪੂਰਾ ਸੰਘਰਸ਼ ਕਰਾਂਗੇ ਆੜ੍ਹਤੀਆਂ ਦੀਆਂ ਮੰਗਾਂ ਲਈ, ਠੀਕ ਹੈ ਜੀ। ਪੂਰੀ ਕੋਸ਼ਿਸ਼ ਕਰਾਂਗੇ ਸਾਰੀ ਮੰਡੀ ਨੂੰ ਕੰਮਕਾਜ ਜਿਹੜਾ ਬਹੁਤ ਸਹੀ ਤਰੀਕੇ ਨਾਲ ਚੱਲੇ।
ਅੱਜ ਸਾਰੀ ਮੰਡੀ ਨੇ ਮਤਲਬ ਸਵੇਰ ਤੋਂ ਸ਼ਾਮ ਨਾਲ 2 ਵਜੇ ਤੱਕ ਵੋਟਾਂ ਪਾਈਆਂ ਜੀ। ਉਹਦੇ ਸੋਨੀ ਮੰਡੇਰ ਨੂੰ 71 ਵੋਟਾਂ ਪਈਆਂ ਜੀ, ਦੂਸਰੇ ਉਮੀਦਵਾਰ ਨੂੰ 63 ਵੋਟਾਂ ਪਈਆਂ। 8 ਵੋਟਾਂ ਦੇ ਫਰਕ ਨਾਲ ਇਹਨਾਂ ਨੂੰ ਜੇਤੂ ਕਰਾਰ ਦਿੱਤਾ ਗਿਆ ਜੀ।
ਕਿਸ ਤਰ੍ਹਾਂ ਧੰਨਵਾਦ ਕਰੋਗੇ ਆੜ੍ਹਤੀ ਐਸੋਸੀਏਸ਼ਨ ਦਾ ਜੀ?
ਬਸ ਧੰਨਵਾਦ ਤਾਂ ਜੀ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਰਲ ਮਿਲ ਕੇ ਵੋਟਾਂ ਪਾਈਆਂ, ਇਹਨਾਂ ਨੂੰ ਫਤਵਾ ਦਿੱਤਾ ਜੀ।
ਸਾਡੇ ਧੂਰੀ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਨੇ, ਸਾਡੇ ਪਰਿਵਾਰ ਨੇ, ਸਾਡੇ ਵੱਡੇ ਭਰਾ ਸਰਦਾਰ ਜਤਿੰਦਰ ਸਿੰਘ ਮੰਡੇਰ ਜੀ ਨੂੰ ਆਪਦਾ ਵਿਸ਼ਵਾਸ ਮਤ ਦੇ ਕੇ ਸਾਰਿਆਂ ਨੇ ਬੜੇ ਪਿਆਰ ਨਾਲ ਪ੍ਰਧਾਨ ਬਣਾਇਆ, ਕਿਉਂਕਿ ਆੜ੍ਹਤੀਆਂ ਦਾ ਇੱਕ ਪਰਿਵਾਰ ਹੈ, ਚੋਣਾਂ ਦਾ ਮੈਦਾਨ ਨਹੀਂ ਹੁੰਦਾ। ਸਾਡਾ ਇੱਕ ਵਿਸ਼ਵਾਸ ਹੁੰਦਾ, ਸਾਡਾ ਇੱਕ ਪਿਆਰ ਹੁੰਦਾ ਵੀ ਸਾਡੀਆਂ ਮੰਗਾਂ ਨੂੰ, ਸਾਡੀਆਂ ਮੁਸ਼ਕਿਲਾਂ ਨੂੰ ਕੌਣ ਮੂਹਰੇ ਹੋ ਕੇ ਉਠਾ ਸਕਦਾ, ਜੋ ਸਰਕਾਰ ਨਾਲ ਮੱਥਾ ਵੀ ਲਾ ਸਕਦਾ ਤੇ ਸਾਡੀਆਂ ਮੰਗਾਂ ਨੂੰ ਅੱਗੇ ਲੈ ਕੇ ਜਾ ਸਕਦਾ। ਤਾਂ ਸਾਰੇ ਆੜ੍ਹਤੀਆਂ ਨੇ ਸਰਦਾਰ ਜਤਿੰਦਰ ਸਿੰਘ ਮੰਡੇਰ ਜੀ ਦੇ ਹੱਕ ਵਿੱਚ ਫਤਵਾ ਜਾਰੀ ਕੀਤਾ, ਇਹਨਾਂ ਨੇ ਵਿਸ਼ਵਾਸ ਜਤਾਇਆ ਕਿ ਸਾਡੀਆਂ ਮੰਗਾਂ ਨੂੰ ਅੱਗੇ ਲੈ ਕੇ ਜਾਣਗੇ, ਸਾਡੀਆਂ ਮੁਸ਼ਕਿਲਾਂ ਨੂੰ ਹੱਲ ਕਰਾਉਣ ਦੇ ਵਿੱਚ ਪੂਰਾ ਸਾਥ ਦੇਣਗੇ।
ਦੇਖੋ ਜੀ, ਅਸੀਂ ਪੂਰਾ ਸੰਘਰਸ਼ ਕਰਾਂਗੇ ਆੜ੍ਹਤੀਆਂ ਦੀਆਂ ਮੰਗਾਂ ਲਈ, ਠੀਕ ਹੈ ਜੀ। ਪੂਰੀ ਕੋਸ਼ਿਸ਼ ਕਰਾਂਗੇ ਸਾਰੀ ਮੰਡੀ ਨੂੰ ਕੰਮਕਾਜ ਜਿਹੜਾ ਬਹੁਤ ਸਹੀ ਤਰੀਕੇ ਨਾਲ ਚੱਲੇ।
ਅੱਜ ਸਾਰੀ ਮੰਡੀ ਨੇ ਮਤਲਬ ਸਵੇਰ ਤੋਂ ਸ਼ਾਮ ਨਾਲ 2 ਵਜੇ ਤੱਕ ਵੋਟਾਂ ਪਾਈਆਂ ਜੀ। ਉਹਦੇ ਸੋਨੀ ਮੰਡੇਰ ਨੂੰ 71 ਵੋਟਾਂ ਪਈਆਂ ਜੀ, ਦੂਸਰੇ ਉਮੀਦਵਾਰ ਨੂੰ 63 ਵੋਟਾਂ ਪਈਆਂ। 8 ਵੋਟਾਂ ਦੇ ਫਰਕ ਨਾਲ ਇਹਨਾਂ ਨੂੰ ਜੇਤੂ ਕਰਾਰ ਦਿੱਤਾ ਗਿਆ ਜੀ।
ਕਿਸ ਤਰ੍ਹਾਂ ਧੰਨਵਾਦ ਕਰੋਗੇ ਆੜ੍ਹਤੀ ਐਸੋਸੀਏਸ਼ਨ ਦਾ ਜੀ?
ਬਸ ਧੰਨਵਾਦ ਤਾਂ ਜੀ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਰਲ ਮਿਲ ਕੇ ਵੋਟਾਂ ਪਾਈਆਂ, ਇਹਨਾਂ ਨੂੰ ਫਤਵਾ ਦਿੱਤਾ ਜੀ।
ਸਾਡੇ ਧੂਰੀ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਨੇ, ਸਾਡੇ ਪਰਿਵਾਰ ਨੇ, ਸਾਡੇ ਵੱਡੇ ਭਰਾ ਸਰਦਾਰ ਜਤਿੰਦਰ ਸਿੰਘ ਮੰਡੇਰ ਜੀ ਨੂੰ ਆਪਦਾ ਵਿਸ਼ਵਾਸ ਮਤ ਦੇ ਕੇ ਸਾਰਿਆਂ ਨੇ ਬੜੇ ਪਿਆਰ ਨਾਲ ਪ੍ਰਧਾਨ ਬਣਾਇਆ, ਕਿਉਂਕਿ ਆੜ੍ਹਤੀਆਂ ਦਾ ਇੱਕ ਪਰਿਵਾਰ ਹੈ, ਚੋਣਾਂ ਦਾ ਮੈਦਾਨ ਨਹੀਂ ਹੁੰਦਾ। ਸਾਡਾ ਇੱਕ ਵਿਸ਼ਵਾਸ ਹੁੰਦਾ, ਸਾਡਾ ਇੱਕ ਪਿਆਰ ਹੁੰਦਾ ਵੀ ਸਾਡੀਆਂ ਮੰਗਾਂ ਨੂੰ, ਸਾਡੀਆਂ ਮੁਸ਼ਕਿਲਾਂ ਨੂੰ ਕੌਣ ਮੂਹਰੇ ਹੋ ਕੇ ਉਠਾ ਸਕਦਾ, ਜੋ ਸਰਕਾਰ ਨਾਲ ਮੱਥਾ ਵੀ ਲਾ ਸਕਦਾ ਤੇ ਸਾਡੀਆਂ ਮੰਗਾਂ ਨੂੰ ਅੱਗੇ ਲੈ ਕੇ ਜਾ ਸਕਦਾ। ਤਾਂ ਸਾਰੇ ਆੜ੍ਹਤੀਆਂ ਨੇ ਸਰਦਾਰ ਜਤਿੰਦਰ ਸਿੰਘ ਮੰਡੇਰ ਜੀ ਦੇ ਹੱਕ ਵਿੱਚ ਫਤਵਾ ਜਾਰੀ ਕੀਤਾ, ਇਹਨਾਂ ਨੇ ਵਿਸ਼ਵਾਸ ਜਤਾਇਆ ਕਿ ਸਾਡੀਆਂ ਮੰਗਾਂ ਨੂੰ ਅੱਗੇ ਲੈ ਕੇ ਜਾਣਗੇ, ਸਾਡੀਆਂ ਮੁਸ਼ਕਿਲਾਂ ਨੂੰ ਹੱਲ ਕਰਾਉਣ ਦੇ ਵਿੱਚ ਪੂਰਾ ਸਾਥ ਦੇਣਗੇ।
ਦੇਖੋ ਜੀ, ਅਸੀਂ ਪੂਰਾ ਸੰਘਰਸ਼ ਕਰਾਂਗੇ ਆੜ੍ਹਤੀਆਂ ਦੀਆਂ ਮੰਗਾਂ ਲਈ, ਠੀਕ ਹੈ ਜੀ। ਪੂਰੀ ਕੋਸ਼ਿਸ਼ ਕਰਾਂਗੇ ਸਾਰੀ ਮੰਡੀ ਨੂੰ ਕੰਮਕਾਜ ਜਿਹੜਾ ਬਹੁਤ ਸਹੀ ਤਰੀਕੇ ਨਾਲ ਚੱਲੇ।
ਅੱਜ ਸਾਰੀ ਮੰਡੀ ਨੇ ਮਤਲਬ ਸਵੇਰ ਤੋਂ ਸ਼ਾਮ ਨਾਲ 2 ਵਜੇ ਤੱਕ ਵੋਟਾਂ ਪਾਈਆਂ ਜੀ। ਉਹਦੇ ਸੋਨੀ ਮੰਡੇਰ ਨੂੰ 71 ਵੋਟਾਂ ਪਈਆਂ ਜੀ, ਦੂਸਰੇ ਉਮੀਦਵਾਰ ਨੂੰ 63 ਵੋਟਾਂ ਪਈਆਂ। 8 ਵੋਟਾਂ ਦੇ ਫਰਕ ਨਾਲ ਇਹਨਾਂ ਨੂੰ ਜੇਤੂ ਕਰਾਰ ਦਿੱਤਾ ਗਿਆ ਜੀ।
ਕਿਸ ਤਰ੍ਹਾਂ ਧੰਨਵਾਦ ਕਰੋਗੇ ਆੜ੍ਹਤੀ ਐਸੋਸੀਏਸ਼ਨ ਦਾ ਜੀ?
ਬਸ ਧੰਨਵਾਦ ਤਾਂ ਜੀ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਰਲ ਮਿਲ ਕੇ ਵੋਟਾਂ ਪਾਈਆਂ, ਇਹਨਾਂ ਨੂੰ ਫਤਵਾ ਦਿੱਤਾ ਜੀ।
ਸਾਡੇ ਧੂਰੀ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਨੇ, ਸਾਡੇ ਪਰਿਵਾਰ ਨੇ, ਸਾਡੇ ਵੱਡੇ ਭਰਾ ਸਰਦਾਰ ਜਤਿੰਦਰ ਸਿੰਘ ਮੰਡੇਰ ਜੀ ਨੂੰ ਆਪਦਾ ਵਿਸ਼ਵਾਸ ਮਤ ਦੇ ਕੇ ਸਾਰਿਆਂ ਨੇ ਬੜੇ ਪਿਆਰ ਨਾਲ ਪ੍ਰਧਾਨ ਬਣਾਇਆ, ਕਿਉਂਕਿ ਆੜ੍ਹਤੀਆਂ ਦਾ ਇੱਕ ਪਰਿਵਾਰ ਹੈ, ਚੋਣਾਂ ਦਾ ਮੈਦਾਨ ਨਹੀਂ ਹੁੰਦਾ। ਸਾਡਾ ਇੱਕ ਵਿਸ਼ਵਾਸ ਹੁੰਦਾ, ਸਾਡਾ ਇੱਕ ਪਿਆਰ ਹੁੰਦਾ ਵੀ ਸਾਡੀਆਂ ਮੰਗਾਂ ਨੂੰ, ਸਾਡੀਆਂ ਮੁਸ਼ਕਿਲਾਂ ਨੂੰ ਕੌਣ ਮੂਹਰੇ ਹੋ ਕੇ ਉਠਾ ਸਕਦਾ, ਜੋ ਸਰਕਾਰ ਨਾਲ ਮੱਥਾ ਵੀ ਲਾ ਸਕਦਾ ਤੇ ਸਾਡੀਆਂ ਮੰਗਾਂ ਨੂੰ ਅੱਗੇ ਲੈ ਕੇ ਜਾ ਸਕਦਾ। ਤਾਂ ਸਾਰੇ ਆੜ੍ਹਤੀਆਂ ਨੇ ਸਰਦਾਰ ਜਤਿੰਦਰ ਸਿੰਘ ਮੰਡੇਰ ਜੀ ਦੇ ਹੱਕ ਵਿੱਚ ਫਤਵਾ ਜਾਰੀ ਕੀਤਾ, ਇਹਨਾਂ ਨੇ ਵਿਸ਼ਵਾਸ ਜਤਾਇਆ ਕਿ ਸਾਡੀਆਂ ਮੰਗਾਂ ਨੂੰ ਅੱਗੇ ਲੈ ਕੇ ਜਾਣਗੇ, ਸਾਡੀਆਂ ਮੁਸ਼ਕਿਲਾਂ ਨੂੰ ਹੱਲ ਕਰਾਉਣ ਦੇ ਵਿੱਚ ਪੂਰਾ ਸਾਥ ਦੇਣਗੇ।
ਵਾਹ ਜੀ। ਦੇਖੋ ਜੀ, ਅਸੀਂ ਪੂਰਾ ਸੰਘਰਸ਼ ਕਰਾਂਗੇ ਆੜ੍ਹਤੀਆਂ ਦੀ ਮੰਗਾਂ ਲਈ, ਠੀਕ ਹੈ ਜੀ। ਪੂਰੀ ਕੋਸ਼ਿਸ਼ ਕਰਾਂਗੇ ਸਾਰੀ ਮੰਡੀ ਨੂੰ ਕੰਮਕਾਜ ਜਿਹੜਾ ਬਹੁਤ ਸਹੀ ਤਰੀਕੇ ਨਾਲ ਚੱਲੇ।
ਅੱਜ ਸਾਰੀ ਮੰਡੀ ਨੇ ਮਤਲਬ ਸਵੇਰ ਤੋਂ ਸ਼ਾਮ ਮਤਲਬ 2 ਵਜੇ ਤੱਕ ਵੋਟਾਂ ਪਾਈਆਂ ਜੀ। ਉਹਦੇ ਸੋਨੀ ਮੰਡੇਰ ਨੂੰ 71 ਵੋਟਾਂ ਪਈਆਂ ਜੀ, ਦੂਸਰੇ ਉਮੀਦਵਾਰ ਨੂੰ 63 ਵੋਟਾਂ ਪਈਆਂ। 8 ਵੋਟਾਂ ਦੇ ਫਰਕ ਨਾਲ ਇਹਨਾਂ ਨੂੰ ਜੇਤੂ ਕਰਾਰ ਦਿੱਤਾ ਗਿਆ ਜੀ।
ਕਿਸ ਤਰ੍ਹਾਂ ਧੰਨਵਾਦ ਕਰੋਗੇ ਆੜ੍ਹਤ ਐਸੋਸੀਏਸ਼ਨ ਦਾ ਜੀ?
ਬਸ ਧੰਨਵਾਦ ਤਾਂ ਜੀ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਰਲ ਮਿਲ ਕੇ ਵੋਟਾਂ ਪਾਈਆਂ, ਇਹਨਾਂ ਨੂੰ ਫਤਵਾ ਦਿੱਤਾ ਜੀ।
ਸਾਡੇ ਧੂਰੀ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਨੇ, ਸਾਡੇ ਪਰਿਵਾਰ ਨੇ, ਸਾਡੇ ਵੱਡੇ ਭਰਾ ਸਰਦਾਰ ਜਤਿੰਦਰ ਸਿੰਘ ਮੰਡੇਰ ਜੀ ਨੂੰ ਆਪਦਾ ਵਿਸ਼ਵਾਸ ਮਤ ਦੇ ਕੇ ਸਾਰਿਆਂ ਨੇ ਬੜੇ ਪਿਆਰ ਨਾਲ ਪ੍ਰਧਾਨ ਬਣਾਇਆ, ਕਿਉਂਕਿ ਆੜ੍ਹਤੀਆਂ ਦਾ ਇੱਕ ਪਰਿਵਾਰ ਹੈ, ਚੋਣਾਂ ਦਾ ਮੈਦਾਨ ਨਹੀਂ ਹੁੰਦਾ। ਸਾਡਾ ਇੱਕ ਵਿਸ਼ਵਾਸ ਹੁੰਦਾ, ਸਾਡਾ ਇੱਕ ਪਿਆਰ ਹੁੰਦਾ ਵੀ ਸਾਡੀਆਂ ਮੰਗਾਂ ਨੂੰ, ਸਾਡੀਆਂ ਮੁਸ਼ਕਿਲਾਂ ਨੂੰ ਕੌਣ ਮੂਹਰੇ ਹੋ ਕੇ ਉਠਾ ਸਕਦਾ, ਜੋ ਸਰਕਾਰ ਨਾਲ ਮੱਥਾ ਵੀ ਲਾ ਸਕਦਾ ਤੇ ਸਾਡੀਆਂ ਮੰਗਾਂ ਨੂੰ ਅੱਗੇ ਲੈ ਕੇ ਜਾ ਸਕਦਾ। ਤਾਂ ਸਾਰੇ ਆੜ੍ਹਤੀਆਂ ਨੇ ਸਰਦਾਰ ਜਤਿੰਦਰ ਸਿੰਘ ਮੰਡੇਰ ਜੀ ਦੇ ਹੱਕ ਵਿੱਚ ਫਤਵਾ ਜਾਰੀ ਕੀਤਾ, ਜਿਹਨੇ ਵਿਸ਼ਵਾਸ ਜਤਾਇਆ ਕਿ ਸਾਡੀਆਂ ਮੰਗਾਂ ਨੂੰ ਅੱਗੇ ਲੈ ਕੇ ਜਾਣਗੇ, ਸਾਡੀਆਂ ਮੁਸ਼ਕਲਾਂ ਨੂੰ ਹੱਲ ਕਰਾਉਣ ਦੇ ਵਿੱਚ ਪੂਰਾ ਸਾਥ ਦੇਣਗੇ।
ਵਾਹ ਜੀ।